ਮਿੱਤਰੋ, ਪਿੰਡ ਸੂਰੇ ਵਾਲੇ ਖੜੇ ਆ ਜੀ, ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ ਆ ਜੀ, ਦੋ ਫਾਰਮ ਟਰੈਕ ਤੇ ਇੱਕ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਹੋਰ ਬਾਈ, ਠੀਕ ਠਾਕ?
ਵਧੀਆ, ਠੀਕ ਠਾਕ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਫਾਰਮ ਟਰੈਕ ਸੱਠ ਟਰੈਕਟਰ ਹੈ ਜੀ, ਇਹ ਮਾਡਲ ਕਿਹੜਾ ਬਾਈ?
ਇਹ ਬਾਈ ਜੀ ਦੋ ਹਜ਼ਾਰ ਦਸ ਮਾਡਲ ਹੈ ਜੀ, ਪੰਜਾਬ ਪੰਜਾਬ ਨੰਬਰ ਜੀ।
ਦੋ ਹਜ਼ਾਰ ਦਸ ਮਾਡਲ ਆ, ਨੰਬਰ ਪੰਜਾਬ ਆ? ਠੀਕ ਆ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਮੂਹਰਲੇ ਟਾਇਰਾਂ ਦੀ, ਟਾਇਰ ਜੇਕੇ ਕੰਪਨੀ ਦੇ ਜੀ?
ਟਾਇਰ ਬਾਈ ਜਮਾ ਨਵੇਂ ਨੇ। ਜੇਕੇ ਕੰਪਨੀ ਦੇ ਛੇ ਪੰਜਾਹ ਸੋਲਾਂ ਦੇ ਜਮਾ ਨਵੇਂ ਟਾਇਰ ਨੇ ਜੀ।
ਠੀਕ ਆ, ਜਮਾਂ ਨਵੇਂ ਟਾਇਰ ਆ ਹਜੇ। ਤੇ ਬਾਈ ਮਗਰਲੇ ਟਾਇਰਾਂ ਦੀ ਗੱਲ ਕਰੀਏ?
ਮਗਰਲੇ ਟਾਇਰ ਬਾਈ ਅਪੋਲੋ ਦੇ ਨੇ, ਪਚਾਨਵੇਂ ਪੈਸੇ ਟਾਇਰ ਪਏ ਆ।
ਮਗਰਲੇ ਪਚਾਨਵੇਂ ਪੈਸੇ ਆ ਤੇ ਮੂਹਰਲੇ ਜਮਾਂ ਨਵੇਂ ਆ। ਤੇ ਬਾਈ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਸਾਰਾ ਓਰੀਜਨਲ ਬਾਈ ਜੀ, ਪਾਵਰ ਸਟੀਅਰਿੰਗ ਆ, ਹਾਈ ਲਿਫਟ ਆ।
ਠੀਕ ਹੈ ਜੀ।
ਰਿਵਰਸ ਪੀਟੀਓ ਵਾਲਾ ਟਰੈਕਟਰ ਆ, ਫੁੱਲ ਟੌਪ ਮਾਡਲ ਆ, ਕੰਪਨੀ ਦਾ ਪਾਵਰ ਸਟੀਅਰਿੰਗ ਟਰੈਕਟਰ ਆ।
ਠੀਕ ਆ ਜੀ। ਠੀਕ ਆ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਵਾਲਾ ਟਰੈਕਟਰ ਆ।
ਹਾਂਜੀ, ਮਗਰਾੜਾ ਮੁਰਾ ਚੱਕਰ ਐਮ ਰੂਮ ਦਿਖਾ ਦਿਓ ਬਾਈ, ਪੂਰੇ ਫੁੱਲ ਸਾਫ ਪਏ ਆ ਜਮਾ, ਕੋਈ ਸਕ੍ਰੈਚ ਵਗੈਰਾ ਹੈ ਨਹੀਂ ਕਿਤੇ ਹਜੇ ਤੱਕ।
ਹਾਂ ਵੀ ਟਰੈਕਟਰ ਕੰਡੀਸ਼ਨ ਏ ਵਨ ਪਈ ਆ।
ਬਹੁਤ ਘੱਟ ਚੱਲਿਆ। ਹਾਂ, ਨਗ ਸਾਰੇ ਬਾਈ ਪੂਰੇ ਮਿਲਣਗੇ।
ਠੀਕ ਹੈ ਜੀ, ਡੰਡਾ, ਫੱਟੀ, ਛਤਰੀ
ਸਾਰਾ ਕੁਝ ਬਾਈ ਜੀ ਨਾਲ ਮਿਲੂਗਾ ਜੀ।
ਠੀਕ ਹੈ ਜੀ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਤੇ ਹੁਣ ਬਈ ਗੱਲ ਕਰੀਏ ਮੇਨ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ ਬਾਈ ਜੀ ਆਪਣੀ ਫੁੱਲ ਗਾਰੰਟੀ ਆ, ਬੰਦਾ ਸੌਦਾ ਕਰ ਲੇ, ਵਾਹ ਲੇ, ਜੇ ਇੰਜਨ ਗੇਅਰ 'ਚ ਕੋਈ ਕਮੀ ਹੋਵੇ ਆਪਾਂ ਦੇਣ।
ਠੀਕ ਆ, ਵੀ ਇੰਨੀ ਫੁੱਲ ਗਾਰੰਟੀ ਆ ਇੰਜਨ ਗੇਅਰ ਦੀ, ਅਗਲਾ ਸਾਈ ਦੇ ਕੇ ਵਾਹ ਲੇ, ਫਿਰ ਆਪਣੇ ਨਾਲ ਸੌਦਾ ਕਰ ਲੇ।
ਹਾਂਜੀ ਇੰਜਨ ਹਾਂਜੀ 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 ਹਾਂਜੀ।
ਤੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਫਾਰਮ ਸੱਠ ਦੀ ਡਿਮਾਂਡ ਕਿੰਨੀ ਆ?
ਡਿਮਾਂਡ ਬਾਈ ਜੀ ਦੋ ਹਜ਼ਾਰ ਦਸ ਮਾਡਲ ਆ ਜੀ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ ਜੀ।
ਦਸ ਮਾਡਲ ਦੀ ਤਿੰਨ ਲੱਖ ਤੀਹ ਆ ਡਿਮਾਂਡ ਆ ਬਾਈ।
ਹਾਂਜੀ।
ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਇਆ ਬਾਈ?
ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਬਾਈ ਜਿਹੜੇ, ਉਹਦੇ ਲਈ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਛੱਡ ਦਾਂਗੇ ਆਪਾਂ।
ਵੀ ਆਪਾਂ ਫਾਰਮ ਸੱਠ ਚੋਂ ਪੰਦਰਾਂ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਮਾਨਤਨ ਕਰਾਂਗੇ। ਹਾਂਜੀ ਹਾਂਜੀ।
ਤੇ ਟਰੈਕਟਰ ਦੀ ਫੁੱਲ ਗਾਰੰਟੀ, ਰੰਗ ਪੇਂਟ ਦੀ, ਇੰਜਨ ਗੇਅਰ ਦੀ, ਵਾਹ ਕੇ ਲੈ ਜੇ ਅਗਲਾ।
ਪੂਰੀ ਤਸੱਲੀ ਹੈ ਜੀ ਆਪਣੀ।
ਠੀਕ ਹੈ ਜੀ, ਫੁੱਲ ਤਸੱਲੀ ਵਾਲਾ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਮਾਡਲ ਕਿਹੜਾ ਬਾਈ ਜੀ?
ਇਹ ਬਾਈ ਜੀ ਮਾਡਲ ਦੋ ਹਜ਼ਾਰ ਸਤਾਰਾਂ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਨੰਬਰ ਇਹ ਵੀ ਪੰਜਾਬ ਆ ਜੀ?
ਨੰਬਰ ਪੰਜਾਬ ਦਾ ਜੀ, ਮੋਗੇ ਦਾ ਨੰਬਰ ਆ ਜੀ।
ਠੀਕ ਹੈ ਜੀ। ਪੀ ਪੀਬੀ ਉਨੱਤੀ ਮੋਗਾ ਨੰਬਰ ਆ, ਪਲੇਟਾਂ ਲੱਗੀਆਂ ਸਰਕਾਰੀ, ਫਸਟ ਪਾਰਟੀ ਦਾ।
ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਹਾਂਜੀ।
ਤੇ ਟਾਇਰ ਬਾਈ ਇਹਦੇ ਵੀ ਜਮਾਂ ਹੀ ਨਵੇਂ ਆ, ਹਨਾ?
ਅਗਲੇ ਜਮਾਂ ਨਵੇਂ ਆ ਬਾਈ ਇਹਦੇ ਵੀ ਜੇਕੇ ਦੇ।
ਠੀਕ ਹੈ ਜੀ।
ਪਿਛਲੇ ਬੀਕੇਟੀ ਕੰਪਨੀ ਦੇ ਆ, ਪਚਾਨਵੇਂ ਤੋਂ ਅਠਾਨਵੇਂ ਪਰਸੈਂਟ ਟਾਇਰ ਪਏ ਆ ਬਾਈ ਹਜੇ।
ਪਚਾਨਵੇਂ ਹੀ ਆ, ਪਚਾਨਵੇਂ ਪਰਸੈਂਟ ਟਾਇਰ ਆ ਵੀ ਨਵੇਂ ਹੀ ਆ ਚਾਰੇ, ਚੌਕੜਾ ਹੀ ਨਵਾਂ ਮੰਨ ਲਈਏ ਆਪਾਂ।
ਹਾਂਜੀ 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 ਹਾਂਜੀ। ਸਤਾਰਾਂ ਮਾਡਲ ਆ ਬਾਈ, ਅੱਡ ਤੇਲ ਵਾਲਾ ਟਰੈਕਟਰ ਆ ਇਹ।
ਠੀਕ ਆ ਬਾਈ, ਸਤਾਰਾਂ ਮਾਡਲ ਆ,
ਹਾਂ, ਅੱਡ ਤੇਲ ਵਾਲਾ ਟਰੈਕਟਰ ਆ ਬਈ। ਆ ਨੋਇਲਾਂ ਵਗੈਰਾ ਦਿਖਾ ਦਿਓ, ਹਜੇ ਤੱਕ ਕਿਤੇ ਜਮਾ ਹਜੇ ਤੱਕ ਚਾਬੀ ਨਹੀਂ ਲੱਗੀ।
ਐ ਜਮਾਂ ਸੁੱਕਾ ਟਰੈਕਟਰ ਆ, ਜਮਾਂ ਸੁੱਕਾ।
ਹਾਂ, ਕਿਤੇ ਪੂਰਾ ਚਾਬੀ ਨਹੀਂ ਲੱਗੀ ਹਜੇ ਤੱਕ ਜੀ।
ਠੀਕ ਹੈ ਜੀ, ਕਿੰਨਾ ਘੰਟੇ ਚੱਲਿਆ ਬਾਈ ਇਹ? ਬੱਤੀ ਸੌ ਵੀ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਆ, ਪਲੇਟਾਂ ਪਲੂਟਾਂ ਸਾਰੀਆਂ ਨਾਲ ਦੀਆਂ ਬਸ।
ਇਹ ਬਾਈ ਜੀ ਓਰੀਜਨਲ ਬੱਤੀ ਸੌ ਘੰਟਾ ਚੱਲਿਆ ਹੋਇਆ ਜੀ, ਕੰਪਨੀ ਰਿਕਾਰਡ ਨਾਲ ਜੀ। ਹਾਂਜੀ, ਕਿਤੇ ਜੋ ਰੰਗ ਕੇ ਜਿੱਥੇ ਮਾੜਾ ਮੋਟਾ ਲੱਥਾ ਬਈ ਉਵੇਂ ਹੀ ਆ, ਕਿਤੇ ਭੂਰਾ ਕਲਮ ਨਹੀਂ ਲੱਗੀ ਰੰਗ ਦੀ।
ਠੀਕ ਆ, ਵੀ ਟਰੈਕਟਰ ਇਹ ਵੀ ਏ ਵਨ ਕੰਡੀਸ਼ਨ ਹੀ ਆ।
ਹਾਂਜੀ ਹਾਂਜੀ ਇੰਜਨ ਗੇਅਰ ਦਾ ਫੁੱਲ ਚੰਗਾ ਬਈ।
ਇੰਜਨ ਗੇਅਰ ਦਾ ਬਈ ਇਹ ਕਿਵੇਂ ਆ? ਅਗਲਾ ਵਾਹ ਕੇ ਤਸੱਲੀ ਕਰਕੇ ਲਿਆਵੇ ਬਾਈ।
ਹਾਂਜੀ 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 ਬਾਈ।
ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ, ਡੀਟੀ ਮਾਡਲ ਆ ਬਾਈ।
ਠੀਕ ਆ, ਡੀਟੀ ਮਾਡਲ ਆ। ਤੇ ਬਾਈ ਸਮਾਨ ਇਹਦੇ ਨਾਲ ਪੂਰਾ ਵੀ ਆ?
ਸਮਾਨ ਬਾਈ ਪੱਟੀ, ਡੰਡਾ, ਛਤਰੀ, ਇੱਕ ਇੱਕ ਚੀਜ਼ ਪੂਰੀ ਮਿਲੂਗੀ, ਬੰਪਰ ਸਾਰਾ ਕੁਝ ਲੱਗਿਆ ਮਿਲੂਗਾ।
ਵੀ ਨਗ ਪੂਰੇ ਆ, ਇੰਜਨ ਗੇਅਰ ਦਾ ਵੀ ਓਕੇ ਆ, ਰੰਗ ਪੇਂਟ ਦਾ ਵੀ ਓਕੇ ਆ, ਬਾਕੀ ਕੰਪਨੀ ਰਿਕਾਰਡ ਨਾਲ ਬੱਤੀ ਸੌ ਘੰਟਾ ਚੱਲਿਆ।
ਹਾਂਜੀ ਹਾਂਜੀ।
ਇਹਦੀ ਵੀ ਫੁੱਲ ਗਾਰੰਟੀ ਆ ਨਾ ਇੰਜਨ ਗੇਅਰ ਦੀ?
ਫੁੱਲ ਗਾਰੰਟੀ ਆ ਬਈ ਇੰਜਨ ਗੇਅਰ ਦੀ ਆਪਣੀ।
ਇਹ ਵੀ ਸਾਈ ਦੇ ਕੇ ਵਾਹ ਲੇ ਅਗਲਾ ਤੇ ਫੇਰ ਸੌਦਾ ਕਰ ਲੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਇਹਦੀ ਕੀ ਡਿਮਾਂਡ ਆ ਅੱਠ ਸੌ ਪਚਵੰਜਾ ਦੀ?
ਇਹਦੀ ਡਿਮਾਂਡ ਹੈਗੀ ਆ ਬਾਈ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਜੀ।
ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਆ ਬਾਈ। ਤੇ ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ,
ਹਾਂਜੀ ਬਾਈ ਜੀ। ਉਹਦੇ ਲਈ ਬਾਈ ਜੀ ਸਵਾ ਪੰਜ ਲੱਖ ਰੁਪਏ ਰੇਟ ਦੇ ਦਾਂਗੇ ਆਪਾਂ।
ਠੀਕ ਹੈ ਜੀ, ਫੁੱਲ ਮਾਨਤਾਨ ਹੋਊਗਾ ਜਾਣੀ ਕਿ।
ਹਾਂਜੀ। ਫੁੱਲ ਮਾਨਤਾਨ ਹੋਰ ਵੀ ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਸਵਾ ਪੰਜ ਲੱਖ ਚੋਂ ਵੀ ਮਾੜਾ ਮੋਟਾ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਬਸ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਆਵੇ।
ਸਕਰੀਨਸ਼ਾਟ ਲੈ ਕੇ ਲਾਈਕ ਕਮੈਂਟ ਦਿਖਾ ਦੇ ਬਾਈ ਜੀ।
ਠੀਕ ਆ ਬਾਈ ਜੀ।
ਹਾਂਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ E P I, ਇਹ ਕਿਹੜਾ ਮਾਡਲ ਆ ਜੀ?
ਇਹ ਬਾਈ ਜੀ ਦੋ ਹਜ਼ਾਰ ਤੇ ਅੱਠ ਮਾਡਲ ਆ ਜੀ।
ਦੋ ਹਜ਼ਾਰ ਅੱਠ ਮਾਡਲ ਆ। ਠੀਕ ਆ।
ਪਾਵਰ ਸਟੀਅਰਿੰਗ ਟਰੈਕਟਰ ਆ ਜੀ, ਡਬਲ ਡਿਸਟ੍ਰੀਬਿਊਟਰ ਆ ਜੀ।
ਪਾਵਰ ਸਟੀਅਰਿੰਗ ਆ ਤੇ ਡਬਲ ਡਿਸਟ੍ਰੀਬਿਊਟਰ ਆ। ਗੱਲ ਕਰੀਏ ਬਾਈ ਇਹਦੇ ਟਾਇਰਾਂ ਦੀ, ਮੂਹਰਲਿਆਂ ਦੀ,
ਇਹਦੇ ਬਾਈ ਜੀ ਅਗਲੇ ਵੀ ਪਚਾਨਵੇਂ ਪੈਸੇ ਟਾਇਰ ਆ ਜੀ ਅਪੋਲੋ ਕੰਪਨੀ ਦੇ।
ਕੰਪਨੀ ਅਪੋਲੋ ਦੇ ਪਚਾਨਵੇਂ ਪੈਸੇ ਆ।
ਪਿਛਲੇ ਜਮਾ ਨਵੇਂ ਆ ਬਾਈ ਹਜੇ ਤੱਕ।
ਅਪੋਲੋ ਦਾ ਮਾਰਕਾ ਨਹੀਂ ਦੱਸ ਸਕਦੇ ਵੀ ਯਾਰ, ਜਮਾਂ ਨਵਾਂ ਹੀ ਪਾਏ ਆ ਵੀ, ਹਜੇ ਘੰਟਾ ਵੀ ਨਹੀਂ ਚੱਲਿਆ ਬਈ।
ਇੱਕ ਘੰਟਾ ਵੀ ਨਹੀਂ ਚੱਲਿਆ ਬਾਈ ਹਜੇ ਤੱਕ ਟਰੈਕਟਰ। ਹਾਂਜੀ ਹਾਂਜੀ।
ਬਿੱਲ ਬਿੱਲ ਮਿਲੂ?
ਬਿੱਲ ਮਿਲੂਗਾ ਜੀ, ਬਿੱਲ ਮਾਲਕਾਂ ਦੇ ਨਾਂ ਤੇ ਲੈ ਕੇ ਦੇਵਾਂਗੇ।
ਠੀਕ ਆ, ਵੀ ਜਿਹੜੇ ਵੀਰ ਨੇ ਟਰੈਕਟਰ ਖਰੀਦਿਆ ਉਹਦੇ ਨਾਂ ਤੇ ਮਿਲ ਜੂਗਾ।
ਉਹਦੇ ਨਾਂ ਤੇ ਲੈ ਕੇ ਦੇਵਾਂਗੇ, ਹਾਂਜੀ।
ਤੇ ਰੰਗ ਪੇਂਟ ਦੀ ਬਈ ਇਹਦੀ ਗੱਲ ਕਰੀਏ,
ਰੰਗ ਪੇਂਟ ਦਾ ਸਾਰਾ ਓਰੀਜਨਲ ਆ ਬਾਈ, ਕਿਤੇ ਕੋਈ ਜੋ ਕਿਤੇ ਮਾੜਾ ਮੋਟਾ ਲੱਥਾ ਹੈਗਾ ਬਾਈ ਉਹ ਉਵੇਂ ਹੀ ਆ।
ਵੀ ਉਵੇਂ ਹੀ ਆ, ਹੈ ਰੀਜਨਲ ਆ ਸਾਰਾ।
ਹਾਂ, ਕਿਤੇ ਕਲਮ ਨਹੀਂ ਲੱਗੀ।
ਠੀਕ ਆ ਜੀ, ਸਾਰਾ ਸਮਾਨ ਨਾਲ ਆ ਇਹਦੇ ਬਈ, ਆਈ ਆਈ ਮਿਲੂਗਾ ਫਾਈਬਰ ਹੁੱਡ।
ਹਾਂਜੀ, ਇਹਦੇ ਬਾਈ ਛਤਰੀ ਫਾਈਬਰ, ਹਾਂ, ਕਨੋਪੀ ਲੱਗੀ ਆ, ਵੱਡਾ ਡੈਕ ਲੱਗਿਆ, ਸਾਰਾ ਕੁਝ ਆਈ ਨਾਲ ਮਿਲੂਗਾ ਬਾਈ।
ਠੀਕ ਆ। ਠੀਕ ਆ, ਇੰਜਨ ਗੇਅਰ ਦਾ ਇਹ ਕਿਵੇਂ ਆ ਬਈ?
ਇੰਜਨ ਗੇਅਰ ਦਾ ਵੀ ਫੁੱਲ ਚੰਗਾ ਬਾਈ। ਵਾਹ, ਹਾਂ ਹਾਂ, ਹਾਂਜੀ ਹਾਂਜੀ ਬਾਈ।
ਇਹ ਵੀ ਵਾਹ ਕੇ ਤਸੱਲੀ ਕਰਕੇ ਲਿਆਉਣ ਬਈ। ਠੀਕ ਆ, ਰਿਮਾਂ ਰੁਮਾਂ ਦਾ ਜਿੱਥੋਂ ਲੱਥਾ ਰੰਗ ਮਾੜਾ ਮੋਟਾ
ਹਾਂ, ਉਵੇਂ ਹੀ ਪਿਆ ਬਾਈ, ਕਿਤੇ ਇਦਾਂ ਹੀ ਮਗਰਾੜਾਂ ਵਗੈਰਾ ਦੇ ਕਲਮ ਲਵਾ ਦਿੰਦੇ, ਕਿਤੇ ਭੂਰਾ ਕਲਮ ਨਹੀਂ ਲੱਗੀ, ਜਿਵੇਂ ਹੈਗਾ ਸਾਰਾ ਓਰੀਜਨਲ ਆ।
ਵੀ ਜਿੰਨਾ ਵੀ ਲੱਥਾ ਸਾਰਾ ਰੀਜਨਲ ਆ ਟਰੈਕਟਰ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹ ਵੀ ਬਾਈ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਸਮਾਨ ਇਹਦੇ ਨਾਲ ਵੀ ਸਾਰਾ ਕੁਝ ਮਿਲੂਗਾ ਜੀ, ਇੱਕ ਇੱਕ ਨਗ ਪੂਰਾ ਮਿਲੂਗਾ।
ਠੀਕ ਆ, ਇੱਕ ਇੱਕ ਨਗ ਤਿੰਨੇ ਟਰੈਕਟਰ ਆਪਾਂ ਵਿਖਾਏ ਆ, ਤਿੰਨਾਂ ਟਰੈਕਟਰਾਂ ਦੇ ਨਾਲ ਪੂਰਾ ਸਮਾਨ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਇੰਜਨ ਗੇਅਰ ਦਾ ਵੀ ਫੁੱਲ ਚੰਗਾ, ਅਗਲਾ ਵਾਹ ਕੇ ਤਸੱਲੀ ਕਰਕੇ ਲਿਆਵੇ।
ਫੁੱਲ ਚੰਗਾ। ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਹੁਣ ਆਪਾਂ
ਬਾਕੀ ਇਹਦੇ ਬਾਈ ਤੀਹ ਤੀਹ ਪੈਂਤੀ ਹਜ਼ਾਰ ਦਾ ਸਮਾਨ ਹੀ ਲੱਗਿਆ ਹੋਇਆ ਟਰੈਕਟਰ ਤੇ।
ਹਾਂ ਬਾਈ, ਕਨੋਪੀ ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ।
ਹਾਂ, ਮਿਊਜ਼ਿਕ ਸਿਸਟਮ ਵੱਡਾ ਲੱਗਿਆ ਹੋਇਆ ਬਾਈ।
ਠੀਕ ਆ ਬਾਈ ਜੀ, ਤੇ ਵੀ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ, ਜਿਹੜਾ ਆਪਣੇ ਕੋਲੋਂ ਤਿੰਨੇ ਟਰੈਕਟਰ ਲੈ ਗਿਆ।
ਹਾਂਜੀ। ਆਇਆ ਨਾ ਬਾਈ। ਹਾਂਜੀ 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 ਬਾਈ।
ਠੀਕ ਆ, ਹੁਣ ਬਾਈ ਜੀ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਹੈਗੀ ਹੈ ਬਾਈ ਜੀ ਸਵਾ ਤਿੰਨ ਲੱਖ ਰੁਪਈਆ ਜੀ।
ਸਵਾ ਤਿੰਨ ਲੱਖ ਡਿਮਾਂਡ ਆ ਜੀ।
ਹਾਂਜੀ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ,
ਉਹਦੇ ਲਈ ਬਾਈ ਜੀ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਰੇਟ ਦੇ ਦੇਂਗੇ ਜੀ।
ਠੀਕ ਆ ਜੀ, ਵੀ ਖੁੱਲਾ ਮਾਨਤਾ ਨਹੀਂ ਇਹ ਚੋਂ ਆ।
ਹਾਂਜੀ, ਖੁੱਲਾ ਮਾਨਤਾ ਨਹੀਂ ਹੈ ਜੀ।
ਤੇ ਬਾਈ ਜੀ ਇਹ ਤਿੰਨੇ ਟਰੈਕਟਰ ਜਿਹੜੇ ਆਪਾਂ ਵਿਖਾਏ ਆ ਬਾਈ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਬਾਈ ਜੀ ਪਿੰਡ ਹੈਗਾ ਸੂਰੇ ਵਾਲਾ ਜੀ, ਜ਼ਿਲ੍ਹਾ ਜ਼ਿਲ੍ਹਾ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਹੈ ਜੀ। ਠੀਕ ਆ ਬਾਈ ਜੀ, ਤੇ ਨੰਬਰ ਬੋਲਿਓ।
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਇੱਕ ਚੁਤਾਲੀ ਜ਼ੀਰੋ ਗਿਆਰਾਂ ਜੀ।
ਠੀਕ ਆ ਬਾਈ। ਹੁਣ ਬਾਈ ਜੀ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆ ਗਿਆ, ਆਪਾਂ ਤਿੰਨਾਂ ਟਰੈਕਟਰਾਂ 'ਚ ਫੁੱਲ ਮਾਨਤਾਨ ਕਰਨਾ ਜੀ।
ਫੁੱਲ ਮਾਨਤਾਨ ਕੀਤਾ ਜਾਊਗਾ ਜੀ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।